ਤਨਤਨ ਸਾਹਿਬ ਸ੍ਰੀ ਗੁਰੂ ਅਰਜੁਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਰ ਸਾਲ ਵਾਂਗ ਇਸ ਵਾਰ ਵੀ ਡੇਰਾ ਬਾਬਾ ਨਾਨਕ ਰੋਡ ਤੇ ਗੁਰੂ ਸਿੱਖ ਨੌਜਵਾਨਾਂ ਵੱਲੋਂ ਠੰਡੇ ਮਿੱਠੇ ਜਲਦੀ ਸੇਵਾ ਭਾਵਨਾ ਨਾਲ ਸ਼ਬੀਲ ਲਗਾਈ ਗਈ ਗੱਲਬਾਤ ਕਰਦਿਆਂ ਨੌਜਵਾਨ ਨੇ ਦੱਸਿਆ ਕਿ ਇਹ ਸਿਰਫ ਧਾਰਮਿਕ ਸੇਵਾ ਨਹੀਂ ਸਗੋਂ ਵਾਤਾਵਰਣ ਦੀ ਸੰਭਾਲ ਲਈ ਵੀ ਇੱਕ ਸੋਚ ਹੈ ਉਹਨਾਂ ਕਿਹਾ ਕਿ ਹਰ ਪਿੰਡ ਵਿੱਚ ਬੂਟੇ ਲਗਾਓ ਮੁਹਿੰਮ ਚਲਾਈ ਜਾ ਰਹੀ ਹੈ ਅਤੇ ਉਹ ਆਪਣੇ ਪਿੰਡ ਵਿੱਚ ਕਈ ਦਰਖਤ ਲਗਾ ਕੇ ਇਸ ਦੀ ਸ਼ੁਰੂਆਤ ਕਰ ਚੁੱਕੇ ਹਨ ਇਹ ਉਪਰਾਲਾ ਨਾ ਕੇਵਲ ਸੇਵਾ ਦਾ ਚਿੰਨ੍ਹ ਦਿਨ ਹੈ ਸਗੋਂ ਆਉਣ ਵਾਲੀ ਪੀੜ੍ਹੀ ਲਈ ਇੱਕ ਸੁਹਾਣਾ ਸੰਦੇਸ਼ ਵੀ ਹੈ ਅਸਿਕਲ ਜੀ ਮੈਂ ਤੁਹਾਡਾ ਆਪਣਾ ਲਾਪਰਿਸ਼ੀ ਕੁਸ਼ੂਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਕੋਲ ਸੋ ਕੈਮਰਾਮੈਨ ਨੂੰ ਕਹਾਂਗੇ ਇੱਕ ਵਾਰ ਜਿਹੜੀਆਂ ਰੋਡ ਦੀਆਂ ਤਸਵੀਰਾਂ ਦਿਖਾ ਦਿਓ ਦਿਖਾ ਦਿਨ ਉਹ ਤਾਂ ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਾਨਪੁਰਖ ਅਸੀਂ ਜਿੱਦਾਂ ਅੰਦਾਜ਼ੇ ਕੋਈ ਨੌਜਵਾਨਾਂ ਦੇ ਵੱਲੋਂ ਸਪੀਡ ਲਗਾਈ ਗਈ ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਹੜੇ ਪਿੰਡ ਦੇ ਨੇ ਤੇ ਕਿੱਥੇ ਜਿਹੜੀ ਐ ਸਪੀਡ ਲਗਾਈ ਗਈ ਹੈ ਜੀ ਖਾਲਸਾ ਜੀ ਮਾਈ ਫਦੇ ਬਾਈ ਕਿੱਥੇ ਜਿਹੜੀ ਐ ਕਿਸ ਰੋਡ ਤਸਵੀਰ ਲਈ ਤੇ ਕਿਹੜੇ ਪਿੰਡ ਕੋਲ ਹੈ ਇਹ ਪਿੰਡ ਮਾਨਜੇ ਬਾਬ ਕੋਰਿਡੋਰ ਦੇ ਸਾਹਮਣੇ ਪਿੰਡ ਆ ਜਿਹੜਾ ਪਾਕਿਸਤਾਨ ਕਰਤਾਰਪੁਰ ਵਾਲਾ ਕੋਰੀਡੋਰ ਜੇ ਉਹਦੇ ਉੱਤੇ ਸਾਲ ਦੇ ਸਾਲ ਹੀ ਗੁਰੂ ਅਰਜਨ ਦੇਵ ਜੀ ਦੇ ਛਿੱਤੀ ਦਿਹਾੜੇ ਤੇ ਸ਼ਬੀਰ ਲਗਾਈ ਜਾਂਦੀ ਹੈ ਜਿਹੜੇ ਪਿੰਡ ਦੇ ਸਜੋਗ ਲਈ ਕੀਤੇ ਜਾਣ ਨਾ ਵੀਰੇ ਹਾਂਜੀ ਹਾਂਜੀ ਭਾਜੀ ਪਿੰਡ ਦੇ ਜਿੰਨੇ ਆਪਣੇ ਨੌਜਵਾਨ ਨੇ ਪਿੰਡੋਂ ਗ੍ਰਾਈ ਨਹੀਂ ਕਰਦੇ ਆਪਾਂ ਨੌਜਵਾਨ ਮੁੰਡੇ ਸੇਵਾ ਕਰਦੇ ਨੇ ਕੁਝ ਬਾਹਰ ਦੇ ਜਿੰਨੇ ਮੁੰਡੇ ਸਾਡੇ ਬਾਹਰ ਗਏ ਨੇ ਸਾਰੇ ਇਹੋ ਪੈਸੇ ਪਾਉਂਦੇ ਨੇ ਤੇ ਅਸੀਂ ਰਲ ਮਿਲ ਕੇ ਸੇਵਾ ਕਰੀਦੇ ਆ। ਜੇ ਬਹੁਤੀ ਸਟੇਟਾਂ ਜਾਂ ਹੋਰ ਕੋਈ ਮੁਲਕ ਨੇ ਜਿਵੇਂ ਚੱਲਦੇ ਨੇ ਔਰ ਜਿਵੇਂ ਕੋਈ ਬਾਡਾਂ ਦੀ ਜਾਂ ਕੁਝ ਹੁੰਦਾ ਵਾ ਉਹ ਕੋਈ ਬੋਤਲਾਂ ਚਾ ਪਾਣੀ ਮਹਿਗਾ ਕਰ ਦਿੰਦੇ। ਸਾਰੇ ਪੰਜਾਬ ਦੇ ਵਿੱਚ ਜਿਹੜਾ ਨੰਗਰਾ ਤੇ ਜਿਹੜੀ ਕਾਹਨ ਦਿੱਤੀ ਜਾਂ ਕਿਵੇਂ ਦੇ ਦਿੱਤੀ। ਹਾਂ ਜੀ ਇਸ ਕਰਕੇ ਪੈਣੀ ਖਾਲਸਾ ਐਡ ਬਣੀ ਆ ਸਾਡੀ। ਉਹ ਹਰ ਥਾਂ ਪਹੁੰਚਦੀ ਆ ਨਿੱਕੇ ਮੋਟੀ ਕਿਤੇ ਵੀ ਕੋਈ ਨਾ ਕੋਈ ਜਾਂ ਹੜ ਹੁੰਦੇ ਨੇ ਜਾਂ ਕੋਈ ਵੀ ਕਰੋਨਾ ਵੇਲੇ ਵੀ ਬਹੁਤ ਸੇਵਾ ਕੀਤੀ ਖਾਲਸਾ ਐਡ ਨੇ। ਪਿੰਡਾਂ ਪਿੰਡਾਂ ਚੋਂ ਕਰਾਈਆਂ ਹੁੰਦੀਆਂ ਨੇ। ਸਾਰੇ ਪਿੰਡ ਦੇ ਨੌਜਵਾਨ ਨੌਜਵਾਨ ਪੈਸੇ ਪਾਉਂਦੇ ਨੇ ਤੇ ਆਪਾਂ ਉਹ ਤੋਂ ਭੇਜਿਆ ਹੀ ਅਣਾ ਵੇਲੇ ਸਾਰਿਆਂ ਸੇਵਾ ਕੀਤੀ ਮੁੰਡੇ ਨੌਕਰੀਆਂ ਕਰਦੇ ਨੌਜਵਾਨ ਫੌਜੀ ਨੇ ਉਹਦੇ ਬਾਹਰ ਨੇ ਕੁਝ ਪੁਲਿਸ ਚ ਨੇ ਮੁੰਡੇ ਸਰਵਿਸ ਸਰਵਿਸ ਚ ਕਰਦੇ ਨੇ ਬਹੁਤ ਮੁੰਡੇ ਹੱਡ ਪਿੰਡ ਦੇ ਇਹ ਕਰਕੇ ਫਿਰ ਆਪਾਂ ਆਪਾਂ ਇਹ ਮੁੰਡੇ ਮੁੰਡੇ ਗ੍ਰਾਈ ਕਰਕੇ ਤੇ ਚਲੋ ਸੇਵਾ ਕਰ ਦੇਈ ਦੀ ਆ ਇਹ ਇੱਕ ਚੀਜ਼ ਤੇ ਹੋਰ ਦੱਸ ਸਕਦਾ ਕਿੱਥੋਂ ਜਿਹੜੀ ਐ ਸਪੀਡ ਜਿਹੜੀ ਉਹ ਇਤਿਹਾਸ ਜਿਹੜਾ ਸਾਰਾ ਸ਼ਬੀਲ ਬਾਈ ਆਪਣੇ ਪੰਜਵੇਂ ਗੁਰੂ ਪਾਸ਼ਾ ਗੁਰੂ ਅਰਜਨ ਦੇਵ ਪਾਸ਼ਾ ਜੀ ਦੇ ਸ਼ਿਧੀ ਦਿਹਾੜੇ ਤੇ ਸ਼ਬੀਲ ਲਗਾਈ ਜਾਂਦੀ ਆ ਉਹਨਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਕੀਤਾ ਗਿਆ ਸੀ 31 ਤਵੀ ਤੇ ਬਾਕੇ ਤੇ ਉੱਤੇ ਰੇਤ ਪਾਈ ਗਈ ਸੀ ਫਿਰ ਇਸ ਕਰਕੇ ਸਾਡੇ ਸਿੰਘ ਮਤਲਬ ਸੰਗਤਾਂ ਨੂੰ ਛਕਾਉਂਦੇ ਨੇ ਵੀ ਗਰਮੀ ਬਹੁਤ ਜ਼ਿਆਦਾ ਹੋਣ ਕਰਕੇ ਇਸ ਕਰਕੇ ਸ਼ਬੀਲ ਲਗਾਈ ਜਾਂਦੀ ਠੰਡੇ ਜਾਲ ਔਸ਼ਕ ਥਾਂ ਲੰਗਰ ਦੀ ਵੀ ਸੇਵਾ ਹੁੰਦੀ ਆ ਪਰ ਜ਼ਿਆਦਾਤਰ ਸ਼ਬੀਲ ਦੀ ਹੁੰਦੀ ਆ ਮਿੱਠੇ ਪਾਣੀ ਦੀ ਸੇਵਾ ਬਲਹਾਰ ਸਾਲ ਜਿਹੜੀ ਆ ਲੋਕਾਂ ਦੇ ਵੱਲੋਂ ਜਿਹੜੀ ਬਹੁਤ ਬਹੁਤ ਲਗਾਈ ਜਾਂਦੀ ਹੈ ਉਹ ਸਾਨੂੰ ਜੀ ਸਿੱਖਾਂ ਤੋਂ ਵੀ ਮੇਰੇ ਖਿਆਲ ਨਾਲ ਹਾਂ ਜੀ ਜੀ ਬਹੁਤ ਬਹੁਤ ਹੁੰਦੇ ਤੇ ਬੜੀ ਕਿਰਪਾ ਮਾਲਕ ਦੀ ਥਾਂ ਥਾਂ ਦੇ ਅੱਡੇ ਅੱਡੇ ਤੇ ਸੇਵਾ ਹੁੰਦੀ ਆ ਅਜੇ ਆ 2 ਮਹੀਨੇ ਚੱਲਦਾ ਰਹਿਣਾ ਕੰਮ ਸ਼ੀਤੀ ਦਾੜੇ ਤੋਂ ਬਾਅਦ ਚ ਵੀ 2 ਮਹੀਨੇ ਚੱਲਦਾ ਰਹਿਣਾ ਕੰਮ ਸ਼ਬੀਲਾ ਦਾ ਭਾਈ ਬਹੁਤ ਵਧੀਆ ਪਿੰਡਾਂ 'ਚ ਮੁੰਡੇ ਨੌਜਵਾਨਾਂ ਗਾਹ ਚਲੋ ਨੈਟ ਤੇ ਵੇਖੀਦਾ ਮੁੰਡੇ ਨਸ਼ਿਆਂ 'ਚ ਭਰ ਨਹੀਂ ਮੁੰਡੇ ਸਾਡੇ ਜਿਹੜੇ ਸੇਵਾ ਵੀ ਬੜੀ ਕਰਦੇ ਆ ਇਕੱਲੇ ਨਸ਼ੇ ਨਹੀਂ ਕਰਦੇ ਨਸ਼ੇ ਕਰਦੇ ਨੇ ਹੋਰ ਹੋਣਗੇ ਪਰ ਜਿਹੜੇ ਮੁੰਡੇ ਸੇਵਾ ਕਰਦੇ ਨੇ ਉਹ ਫਿਰ ਖੁੱਲੇ ਦਿਲ ਖੁੱਲੇ ਦਿਲ 'ਚ ਸੇਵਾ ਕਰਦੇ ਨੇ ਮੈਸੇਜ ਦੇਣਾ ਚਾਹੁੰਦਾ ਜਿਹੜੇ ਨੌਜਵਾਨ ਇੱਥੇ ਜਿਹੜੇ ਬੈਗੇ ਨੇ ਕੁਝ ਜਿਹੜੇ ਅਜੇ ਵੀ ਪਟਕੇ ਨੇ ਉਹਨਾਂ ਕੀ ਮੈਸੇਜ ਹਾਂ ਨਹੀਂ ਨਹੀਂ ਮੈਸੇਜ ਇਹੋ ਹੀ ਆ ਵੀ ਪਿੰਡਾਂ ਦੇ ਵਿੱਚ ਯੂਥ ਨੂੰ ਅੱਗੇ ਕਰੋ ਕਿ ਨਹੀਂ ਨਵੇਂ ਲਿਆਓ ਯੂਥ ਪਿੰਡ ਰੁੱਖ ਲਾਓ ਸ਼ੀਤੀ ਡਾੜਿਆਂ ਦੇ ਰੁੱਖ ਲਾਓ ਨਵੇਂ ਸਾਲ ਤੇ ਰੁੱਖ ਲਾਓ ਸ਼ਬੀਲਾ ਲਾਓ ਲੰਗਰ ਲਾਓ ਪੈਸੇ ਨੌਜਵਾਨ ਮੁੰਡੇ ਇਕੱਠੇ ਕਰਕੇ ਸ਼ਬੀਲਾ ਲਾਓ ਲੰਗਰ ਲਾਓ ਸੰਗਤਾਲੀ ਗੁਰਦੁਆਰਾ ਲਾਉਣੀ ਗੁਰਦੁਆਰਿਆਂ ਚ ਲਾਓ ਸੜਕਾਂ ਤੇ ਲਾਉਣੀ ਸੜਕਾਂ ਤੇ ਲਾਓ 40 45 ਡਿਗਰੀ ਚੜੀ ਹੋ ਚੁੱਕੀ ਤੁਸੀਂ ਦੇਖ ਰਹੇ ਹੋ ਹਾਂ ਜੀ ਹਾਂ ਜੀ ਬਹੁਤ ਜਿਆਦਾ ਕਿੰਨੀ ਮਸ ਜਿਹੜਾ ਦਿਨ ਕਿ ਕਾਹਤ ਜਿਹੜਾ ਤੁਹਾਨੂੰ ਨੌਜਰਾਂ ਦੇ ਅਪਰਲਾ ਕੀ ਕਰਨਾ ਚਾਹੀਦਾ ਜਿਹੜਾ ਵਾਤਾਵਰਨ ਗਰਮੀ ਭਾਜੀ ਕੰਟਰੋਲ ਕਰਨ ਦਾ ਇੱਕੋ ਹੀ ਤੁਹਾਨੂੰ ਪਤਾ ਹੀ ਹੱਲ ਆ ਰੁੱਖ ਲਗਾਓ ਵੱਧੋ ਵੱਧ ਅਸੀਂ ਵੀ ਆਰਕਾ 200 ਬੂਟਾ ਲਾਇ ਇਸ ਕਰਕੇ ਭਾਈ ਅਸੀਂ ਵੀ ਰੁੱਖ ਹਰ ਸਾਲ ਲਗਾਈਦੇ ਆ ਆ ਰੁੱਖ ਇੱਥੋਂ ਲੈ ਕੇ ਆਉਂਦਾ ਕਿ ਪਰ ਕੁਝ ਕੁ ਲੋ ਜਿੱਦਾਂ ਗਾਂ ਲਗਾਉਂਦੇ ਲੋਕ ਉਹਦੇ ਕਰਕੇ ਰੁੱਖ ਸੜ ਵੀ ਜਾਂਦੇ ਨੇ ਇਹ ਕਰਕੇ ਸਾਲ ਦੀ ਸਾਧ ਭਾਈ ਲਾਈਦੇ ਸੇਵਾ ਮੁੰਡੇ ਕਰਦੇ ਸੋ ਇਹ ਸਾਨੂੰ ਪੁਜ ਪਿੰਡ ਦੇ ਨੌਜਵਾਨ ਜਿਹਨਾਂ ਦੇ ਵੱਲੋਂ ਕਿ ਤੰਤਰ ਸਾਹਿਬ ਜੀ ਗੁਰੂ ਅਰਜਨ ਦੇਵ ਜੀ ਦੀ ਮਾਂ ਸਰ ਸਰਬਤ ਜੀ ਆਜਾ ਕੇ ਲੈ ਕੇ ਗਏ